ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਅੱਜ ਕੁਛ ਠੀਕ ਆ, ਕੱਲ੍ਹ ਨਾਲੋਂ, ਪਰਸੋਂ ਨਾਲੋਂ ਕੱਲ੍ਹ ਠੀਕ ਸੀ, ਕੱਲ੍ਹ ਨਾਲੋਂ ਕੁਛ ਅੱਜ ਠੀਕ ਆ, ਹਨਾ। ਹੌਲੀ ਹੌਲੀ ਵਧੀਆ ਫੀਲ ਕਰ ਰਹੇ ਹਾਂਗੇ। ਸਵੇਰੇ ਸ਼ਾਮ ਥੋੜ੍ਹਾ ਜ਼ਿਆਦਾ ਹੋ ਜਾਂਦਾ, ਰਾਤ ਨੂੰ ਤਾਂ ਮੈਨੂੰ ਬਹੁਤ ਜ਼ਿਆਦਾ ਹੋ ਜਾਂਦਾ, ਮੈਂ ਜੁੜ ਜਾਣੀ ਰਾਤ ਨੂੰ ਤਾਂ ਜਮੇ ਮੈਨੂੰ ਐਂ ਹੁੰਦਾ ਮੈਂ ਸਾਹ ਮਸਾਂ ਆਉਂਦਾ, ਬਹੁਤ ਜ਼ਿਆਦਾ ਰੇਸ਼ਾ ਹੋ ਜਾਂਦਾ ਰਾਤ ਨੂੰ। ਨਾਲੇ ਮੈਂ ਪੈਣ ਲੱਗੇ ਸਟੀਮ ਲੈ ਕੇ ਸੌ ਸੌਂਦੀ ਹਾਂ, ਪਰ ਫਿਰ ਵੀ ਰਾਤ ਨੂੰ ਨਾ, ਰਾਤ ਮੈਨੂੰ ਬਹੁਤ ਤੰਗ ਹੋਈ, ਰਾਤ ਮੈਨੂੰ ਖਾਂਸੀ, ਇੰਨੀ ਖਾਂਸੀ ਛਿੜੀ, ਮਸਾਂ ਹੀ ਨੀਂਦ ਆਈ ਮੈਨੂੰ ਰਾਤ। ਚਲੋ ਛੱਡੋ, ਠੀਕ ਹੋ ਜਾਂਗੇ। ਤੇ ਹੁਣ ਲੈ ਕੇ ਚਾਹ ਕਰਕੇ ਟਾਈਮ ਹੋ ਰਿਹਾ ਸਵਾ ਤਿੰਨ ਦਾ, ਚਾਹ ਨਾਲ ਬੇਸਣ ਦੀ ਬਰਫੀ। ਜਦ ਤੱਕ ਮੇਰੀ ਬਰਫੀ ਨਹੀਂ ਖਤਮ ਹੁੰਦੀ, ਮੈਂ ਚਾਹ ਨਾਲ ਮੇਰੀ ਬਰਫੀ ਹੀ ਚੱਲਿਆ ਕਰੂਗੀ ਸਵੇਰ ਸ਼ਾਮ। ਵਲੌਗ ਮੇਰਾ ਵੈਸੇ ਸਵੇਰ ਤੋਂ ਹੀ ਸ਼ੁਰੂ ਹੈ ਤੇ ਪਰ ਮੈਂ ਹੁਣ ਬਸ ਮੈਂ ਸਟਾਰਟਿੰਗ ਹੁਣ ਕਰ ਰਹੀ ਹਾਂ। ਵਲੌਗ ਮੇਰਾ ਸ਼ੁਰੂ ਆ ਸਵੇਰ ਤੋਂ, ਕੰਮ ਸ਼ੁਰੂ ਹੋ ਜਾਂਦੇ, ਨਾਲ ਨਾਲ ਵੀਡੀਓ ਸ਼ੁਰੂ ਹੋ ਜਾਂਦੀ ਜਿਸ ਦਿਨ ਵੀਡੀਓ ਸ਼ੂਟ ਕਰਨੀ ਹੋਵੇ। ਹੁਣ ਮੈਂ ਭਿਉਂ ਕੇ ਆਈ ਹਾਂ ਬਾਹਰ ਡਸਟਿੰਗ ਵਾਲੇ ਕੱਪੜੇ, ਚਾਹ ਪੀ ਕੇ ਮੈਂ ਕਿਹਾ ਉਹਨਾਂ ਨੂੰ ਕੁੱਟ ਦੂੰਗੀ। ਉਸ ਤੋਂ ਬਾਅਦ ਦੇਖੂੰਗੀ ਦਾਲ ਸਬਜ਼ੀ ਮੈਂ ਸ਼ਾਇਦ ਬਣਾਵਾਂ, ਦੇਖੂੰਗੀ ਮੇਰੇ ਕੋਲ ਸਬਜ਼ੀ ਪਈ ਹੈ ਸਵੇਰੇ ਆਲੂ ਮਟਰ ਦੀ, ਜੇ ਮੈਨੂੰ ਲੱਗਦਾ ਹੋਊ ਵੀ ਇਹ ਬਹੁਤ ਹੋ ਗਈ ਤਾਂ ਮੈਂ ਨਹੀਂ ਬਣਾਉਂਗੀ, ਨਹੀਂ ਫਿਰ ਮੈਂ ਤਿਆਰੀ ਕਰ ਲੂੰ ਕੋਈ ਨਾ ਕੋਈ ਦਾਲ ਸਬਜ਼ੀ ਦੀ। ਤੁਹਾਨੂੰ ਚਾਹ ਕਰਦਾ ਇੰਜੋਏ, ਤੁਸੀਂ ਇੰਨੇ ਮੇਰਾ ਮਾਰਨਿੰਗ ਤੋਂ ਵਲੌਗ ਦੇਖੋ ਵੀ ਕੀ ਕੁਛ ਆਪਾਂ ਕੰਮ ਧੰਦੇ ਕਰੇ ਨੇ। ਅੱਜ ਮਾਰਨਿੰਗ 'ਚ ਨਾ ਕਿਚਨ ਦਾ ਕੰਮ ਜਲਦੀ ਖਤਮ ਹੋ ਗਿਆ ਸੀ, ਪੌਣੇ ਕੁ ਦਸ ਵਜੇ ਮੈਂ ਕਿਚਨ ਦਾ ਸਾਰਾ ਕੰਮ ਕਰ ਲਿਆ ਸੀ, ਕਿਚਨ ਕਲੀਨ ਕਰਤੀ ਸੀ। ਅਤੇ ਉਸ ਤੋਂ ਬਾਅਦ ਮੈਂ ਕਿਹਾ ਚਲੋ ਡਸਟਿੰਗ ਕਰ ਲੈਂਦੇ, ਕਿਉਂਕਿ ਤਿੰਨ ਦਿਨ ਵਾਂਗੂ ਹੋ ਗਏ ਸੀ, ਮੈਨੂੰ ਲੱਗਦਾ ਚਾਰ ਦਿਨ ਹੀ ਹੋ ਗਏ ਹੁਣ ਡਸਟਿੰਗ ਹੋਈ ਨਹੀਂ ਸੀਗੀ। ਕੁਛ ਮੇਰੀ ਵੀ ਸਿਹਤ ਠੀਕ ਨਹੀਂ ਸੀ, ਡਸਟਿੰਗ ਨਹੀਂ ਹੋਈ ਸੀ। ਅੱਜ ਮੈਂ ਕਿਹਾ ਚਲੋ ਡਸਟਿੰਗ ਕਰ ਲੈਂਦੀ ਹਾਂ ਅਤੇ ਸ਼ੁਰੂ ਕੀਤਾ ਲੌਬੀ ਤੋਂ। ਔਰ ਜਿਵੇਂ ਹੀ ਆਪਾਂ ਸਫਾਈ ਕਰਦੇ ਆ ਨਾ, ਜਿਸ 'ਤੇ ਆਪਣਾ ਹੱਥ ਵੱਜਦਾ ਜਾਂਦਾ, ਉਸ ਜਗ੍ਹਾ ਦੀ ਨਾ ਲੁੱਕ ਬਦਲ ਜਾਂਦੀ, ਇੱਕ ਨਾ ਦਿਖਣਾ ਹੀ ਅਲੱਗ ਜਿਹਾ ਦਿਖਣ ਲੱਗ ਜਾਂਦਾ ਵੀ ਹਾਂ ਉਰੇ ਸਫਾਈ ਹੋਈ ਹੋਈ ਹੈ। ਪਤਾ ਨਹੀਂ ਕੀ ਗੱਲ, ਨਾਲੇ ਕੋਈ ਇੰਨਾ ਸਾਡੇ ਘਰੇ ਉਹ ਨਹੀਂ ਹੁੰਦਾ ਵੀ ਬਹੁਤ ਖਲਾਰਾ ਹੁੰਦਾ, ਬੱਚਿਆਂ ਵਾਲਾ ਘਰ ਆ, ਕੁਛ ਨਹੀਂ ਹੁੰਦਾ ਇੱਦਾਂ, ਥੋੜ੍ਹਾ ਬਹੁਤਾ ਹੁੰਦਾ, ਇੰਨਾ ਜ਼ਿਆਦਾ ਨਹੀਂ ਹੁੰਦਾ। ਪਰ ਫਿਰ ਵੀ ਜਿਵੇਂ ਜਿਵੇਂ ਸਫਾਈ ਕਰਾਂਗੇ ਨਾ, ਜਗ੍ਹਾ ਦੀ ਰੂ ਡਿਫਰੈਂਟ ਹੀ ਲੁੱਕ ਆਉਣ ਲੱਗ ਜਾਂਦੀ ਕਿ ਵੀ ਹਾਂ ਸਫਾਈ ਹੋਈ ਹੋਈ ਆ, ਸਾਰਾ ਔਰਗਨਾਈਜ਼ਡ ਜਿਹਾ ਲੱਗਣ ਲੱਗ ਜਾਂਦਾ ਗਾ। ਅਤੇ ਮੈਂ ਵੀ ਲੱਗ ਗਈ ਸੀ ਡਸਟਿੰਗ ਕਰਨ, ਹੋ ਗਈ ਸ਼ੁਰੂ ਲੌਬੀ ਤੋਂ। ਫਿਰ ਮੈਨੂੰ ਐਂ ਹੁੰਦਾ ਪਹਿਲਾਂ ਕਿਚਨ ਦਾ ਕੰਮ ਹੀ ਖਤਮ ਕਰ ਦੇ, ਕਿਉਂਕਿ ਟਾਈਮ ਵੀ ਦਿਨ ਇੰਨੇ ਛੋਟੇ ਹੋ ਗਏ, ਟਾਈਮ ਕਦੋਂ ਲੰਘਦਾ ਪਤਾ ਹੀ ਨਹੀਂ ਲੱਗਦਾ। ਕਿਚਨ 'ਚ ਵੜ ਜਾਓ ਸਵੇਰੇ ਇੱਕ ਵਾਰ, ਫਿਰ ਕਿਚਨ 'ਚੋਂ ਨਿਕਲਣ ਹੀ ਨਹੀਂ ਹੁੰਦਾ ਜਦੋਂ ਤੱਕ ਸਾਰਾ ਕੰਮ ਕਿਚਨ ਦਾ ਖਤਮ ਨਾ ਕਰੋ। ਕਿਚਨ ਦਾ ਕੰਮ ਕਰਨ ਤੋਂ ਖਤਮ ਕਰਨ ਤੋਂ ਬਾਅਦ ਫਿਰ ਮੇਰਾ ਡਸਟਿੰਗ ਦਾ ਟਾਈਮ ਲੱਗਦਾ। ਸ਼ੁਰੂ ਹੋ ਗਈ ਡਸਟਿੰਗ 'ਤੇ। ਅਤੇ ਮੈਂ ਸੋਚਿਆ ਚਲੋ ਅੱਜ ਇੱਕ ਕੋਰਨਰ ਦੀ ਨਾ ਡੀਪ cleaning ਕਰ ਲਾਂ। ਤਾਂ ਮੈਂ ਡਸਟਿੰਗ ਤਾਂ ਚਲੋ ਆਪਾਂ ਡੇਲੀ ਕੱਪੜਾ ਥੋੜ੍ਹਾ ਬਹੁਤਾ ਮਾਰਦੇ ਹੀ ਰਹਿੰਦੇ ਹਾਂ, ਪਰ ਇੱਕ ਨਾ ਇੱਕ ਕੋਰਨਰ ਦੀ ਡੀਪ cleaning ਕਰਨੀ ਜ਼ਰੂਰੀ ਹੈ ਰੋਜ਼, ਚਾਹੇ ਤੁਸੀਂ ਇਕੱਲਾ ਇੱਕ ਟੇਬਲ ਹੀ ਲੈ ਲਓ, ਚਾਹੇ ਚਾਹੇ ਦੋ ਚੇਅਰਸ ਹੀ ਲੈ ਲਓ, ਉਹਨਾਂ ਦੀ ਡੀਪ cleaning ਕਰਨੀ ਮੈਨੂੰ ਲੱਗਦਾ ਜ਼ਰੂਰੀ ਹੈ। ਅੱਜ ਫਿਰ ਮੈਂ ਸੋਚਿਆ ਚਲੋ ਡਾਈਨਿੰਗ ਟੇਬਲ 'ਤੇ ਮੈਂ ਡੀਪ cleaning ਕਰਦੀ ਹਾਂ। ਨੀਚੋਂ ਜਿਹੜਾ ਡਾਈਨਿੰਗ ਟੇਬਲ ਦਾ ਫਰੇਮ ਹੈ ਸਾਰਾ, ਉਹ ਅੱਛੀ ਤਰ੍ਹਾਂ ਨੀਚੇ ਬਹਿ ਕੇ, ਟੇਬਲ ਦੇ ਨੀਚੇ ਬਹਿ ਕੇ ਸਾਫ਼ ਕੀਤਾ ਕੱਪੜਾ ਮਾਰ, ਕਿਉਂਕਿ ਡੇਲੀ ਰੂਟੀਨ 'ਚ ਨਹੀਂ ਸਾਫ਼ ਹੁੰਦਾ ਔਰ ਲੋੜ ਵੀ ਨਹੀਂ ਪੈਂਦੀ ਹੈਗੀ। ਮਹੀਨੇ 'ਚ ਮੈਂ ਇੱਕ ਵਾਰੀ ਕਰਦੀ ਹੁੰਦੀ ਨਿਚਲਾ ਫਰੇਮ ਸਾਫ਼, ਇੱਕ ਵਾਰੀ ਮਹੀਨੇ 'ਚ, ਅਤੇ ਮਹੀਨਾ ਆਰਾਮ ਨਾਲ ਚਲੋ ਲੰਘ ਜਾਂਦਾ। ਫਿਰ ਹੌਲੀ ਹੌਲੀ ਮਹੀਨੇ ਤੋਂ ਡਸਟ ਜਮ੍ਹਾਂ ਹੋ ਜਾਂਦੀ, ਹਾਂ ਫਿਰ ਮਹੀਨੇ 'ਚ ਇੱਕ ਵਾਰ ਕੱਪੜਾ ਮਾਰ ਦਿਉ, ਚਲੋ ਮਹੀਨਾ ਫਿਰ ਲੰਘ ਜਾਂਦਾ। ਅਤੇ ਚੇਅਰਸ ਵੀ ਮੈਂ ਅੱਛੀ ਤਰ੍ਹਾਂ ਡੀਪ cleaning ਕੀਤੀ। ਅੱਜ ਨਹੀਂ ਰੂਟੀਨ 'ਚ ਮੈਂ ਇੱਕ ਕਦੇ ਇੱਕ ਦੋ ਚੇਅਰਸ ਕਰ ਦਿੰਦੀ, ਕਦੇ ਇੱਕ ਦੋ ਕਰ ਦਿੰਦੀ, ਇਸ ਤਰ੍ਹਾਂ ਹੀ ਕਰਦੀ ਹੁੰਦੀ, ਕਦੇ ਨਹੀਂ ਕਰਦੀ ਹੈ ਨਾ। ਇਕੱਲਾ ਟੇਬਲ 'ਤੇ ਕੱਪੜਾ ਮਾਰ ਤਾਂ ਜਲਦੀ ਹੁੰਦੀ ਆ।
ਡਿਪੈਂਡ ਕਰਦਾ ਟਾਈਮ 'ਤੇ ਡਿਪੈਂਡ ਕਰਦਾ, ਕਈ ਵਾਰੀ ਆਪਦੇ ਮੂਡ 'ਤੇ ਵੀ ਡਿਪੈਂਡ ਕਰਦਾ ਹੈ ਨਾ। ਕਈ ਵਾਰ ਮੂਡ ਇੰਨਾ ਵਧੀਆ ਹੁੰਦਾ, ਚਲੋ ਜੀ ਆਪਾਂ ਡੀਪ cleaning ਕਰ ਦਿੰਦੇ, ਕਈ ਵਾਰ ਹੁੰਦਾ ਚਲੋ ਛੱਡ ਪਰੇ, ਅੱਜ ਥੋੜ੍ਹਾ ਥੋੜ੍ਹਾ ਜਿਹਾ ਕੱਪੜਾ ਮਾਰ ਦਿੰਦੇ ਹਾਂ। ਇਸ ਤਰ੍ਹਾਂ ਘਰਾਂ ਦੇ ਰੂਟੀਨ ਹੁੰਦੇ ਨੇ, ਇੱਕ ਸਿਸਟਮ ਹੁੰਦਾ ਹੈ ਨਾ। ਔਰ ਮੈਂ ਅੱਜ ਇਹੀ ਸੋਚ ਰਹੀ ਸੀ, ਆਪਣੇ ਜਿਹੜੇ ਘਰ ਨੇ ਇੱਕ ਸਿਸਟਮ ਬਿਨਾਂ, ਇੱਕ ਰੂਟੀਨ ਬਿਨਾਂ ਨਹੀਂ ਚੱਲਦੇ। ਹਰ ਇੱਕ ਨੂੰ, ਹਰ ਇੱਕ ਲੇਡੀਜ਼ ਨੂੰ ਲੇਡੀਜ਼ ਨੂੰ ਵੀ ਅਤੇ ਘਰ ਇੱਕ ਦੇ ਹਰ ਘਰ ਦੇ ਹਰ ਇੱਕ ਮੈਂਬਰ ਨੂੰ ਵੀ ਇੱਕ ਸਿਸਟਮ ਬਣਾ ਕੇ ਚੱਲਣਾ ਪੈਂਦਾ। ਜੇ ਆਪਣਾ ਘਰ 'ਚ ਕੋਈ ਸਿਸਟਮ ਨਹੀਂ ਹੋਊਗਾ ਤਾਂ ਆਪਣਾ ਘਰ ਨਹੀਂ ਚੱਲੂਗਾ। ਪਰਸਨਲੀ ਮੈਨੂੰ ਲੱਗਦਾ, ਪਤਾ ਨਹੀਂ ਹੁਣ ਦੂਜਿਆਂ ਦੀ ਕੀ ਸੋਚ ਹੋਊ ਜਾਂ ਤੁਹਾਡੀ ਕੀ ਸੋਚ ਹੋਊ, ਤੁਸੀਂ ਕੀ ਸੋਚੋਗੇ ਵੀ ਸਿਸਟਮ ਬਿਨਾਂ ਘਰ ਨਹੀਂ ਚੱਲਦਾ। ਜਿਵੇਂ ਸਵੇਰੇ ਬ੍ਰੇਕਫਾਸਟ ਦਾ ਟਾਈਮ ਆ, ਉਹ ਫਿਕਸ ਹੋਣਾ ਚਾਹੀਦਾ ਵੀ ਇੰਨੇ ਵਜੇ ਤੱਕ ਬ੍ਰੇਕਫਾਸਟ ਸਾਰੇ ਜਾਣੇ ਕਰ ਲਓ ਹੈ ਨਾ। ਜਾ ਕੇ ਜਿਹੜਾ ਕਿਚਨ 'ਚ ਕੰਮ ਕਰਦਾ, ਲੇਡੀਜ਼ ਕੰਮ ਕਰਦੀਆਂ ਨੇ, ਉਹ ਵੀ ਫਰੀ ਹੋ ਕੇ ਕੋਈ ਹੋਰ ਕੰਮ 'ਤੇ ਲੱਗਣ। ਜੇ ਕਿਚਨ 'ਚੋਂ ਲੇਟ ਹੋ ਗਿਆ, ਬਾਕੀ ਆਪਣੇ ਸਾਰੇ ਕੰਮ ਲੇਟ ਹੋ ਜਾਣਗੇ। ਖਾਣ ਵਾਲਿਆਂ ਤਾਂ ਖਾ ਕੇ ਪਰੇ ਹੋਣਾ, ਬਸ ਦੂਜੇ ਦਾ ਸਾਰਾ ਸਿਸਟਮ ਹਿੱਲ ਜਾਂਦਾ ਜਿਹੜਾ ਆਪਾਂ ਕੰਮ ਸੋਚੇ ਹੁੰਦੇ ਨੇਗੇ। ਮੈਨੂੰ ਲੱਗਦਾ ਕਿ ਹਰ ਇੱਕ ਚੀਜ਼ ਦਾ ਇੱਕ ਸਿਸਟਮ ਹੋਣਾ ਚਾਹੀਦਾ। ਮੈਂ ਖੁਦ ਕਈ ਵਾਰ ਮੈਂ ਦਵਿੰਦਰ ਖਾਣਾ ਨਾ ਖਾਣ, ਫਿਰ ਮੈਨੂੰ ਵੀ ਐਂ ਗੁੱਸਾ ਜਿਹਾ ਆਉਂਦਾ ਵੀ ਤੁਸੀਂ ਖਾਣਾ ਨਹੀਂ ਖਾਂਦੇ, ਮੈਂ ਬਣਾਉਣਾ, ਮੈਂ ਖਾਣਾ, ਮੈਂ ਹੋਰ ਵੀ ਕੰਮ ਕਰਨੇ ਨੇ, ਮੈਂ ਤੁਹਾਡੀਆਂ ਦੋ ਰੋਟੀਆਂ 'ਤੇ ਬੈਠੀ ਰਵਾਂ। ਮੈਂ ਕਹਿ ਵੀ ਦਿੰਦੀ ਹੁੰਦੀ ਹੈਗੀ। ਫਿਰ ਮੈਨੂੰ ਕਹਿਣਗੇ ਤੂੰ ਬਣਾ ਕੇ ਰੱਖ ਦੇ। ਮੈਂ ਬਣਾ ਕੇ ਰੱਖੂੰਗੀ, ਪਾਉਂਗੀ, ਖਾਊਂਗੀ, ਭਾਂਡੇ ਵਗੈਰਾ ਸਾਰਾ ਕੁਛ ਕੰਮ ਤਾਂ ਉੱਥੇ ਹੀ ਰਹਿ ਜੂਗਾ ਨਾ। ਅਤੇ ਇਸ ਕਰਕੇ ਸਿਸਟਮ ਹੋਣਾ ਘਰ ਦਾ ਜ਼ਰੂਰੀ ਹੈ ਵੀ ਆਪਾਂ ਹਰ ਇੱਕ ਚੀਜ਼ ਦਾ ਬ੍ਰੇਕਫਾਸਟ, ਲੰਚ, ਡਿਨਰ, ਹਰ ਇੱਕ ਮੀਲ ਦਾ ਇੱਕ ਟਾਈਮ ਹੋਵੇ, ਆਪਣੀਆਂ ਚੀਜ਼ਾਂ ਹਰ ਇੱਕ ਜਗ੍ਹਾ ਇੱਕ ਫਿਕਸ ਜਗ੍ਹਾ ਹੋਵੇ ਹਰ ਇੱਕ ਚੀਜ਼ ਦੀ, ਆਪਾਂ ਉੱਥੋਂ ਚੱਕੀਏ ਉੱਥੇ ਰੱਖੀਏ, ਇੱਕ ਸਫਾਈ ਦਾ ਕੋਈ ਰੂਟੀਨ ਹੋਵੇ ਹੈ ਨਾ। ਮੈਨੂੰ ਤਾਂ ਇਹ ਬਹੁਤ ਵਧੀਆ ਲੱਗਦਾ ਕਿ ਡਿਸਿਪਲਨ ਨਾਲ ਕਹਿ ਦਿਓ ਤੁਸੀਂ, ਡਿਸਿਪਲਨ ਵੀ ਕਹਿ ਸਕਦੇ ਹੋ, ਇੱਕ ਰੂਟੀਨ ਵੀ ਕਹਿ ਸਕਦੇ ਹੋ, ਸਿਸਟਮ ਵੀ ਕਹਿ ਸਕਦੇ ਹੋ ਨਾ। ਵੀ ਉਸ ਤਰ੍ਹਾਂ ਮੈਨੂੰ ਵਧੀਆ ਲੱਗਦਾ ਵੀ ਇਹ ਇਸ ਦੇ ਅਕੋਰਡਿੰਗ ਚੱਲਣਾ, ਸਾਰਾ ਡਿਸਿਪਲਨ ਜਿਹਾ ਅਕੋਰਡਿੰਗ ਚੱਲਣਾ, ਇੱਕ ਕੋਈ ਰੂਟੀਨ ਹੋਣਾ, ਕੋਈ ਘਰ ਦੇ ਕੋਈ ਰੂਲਸ ਹੋਣੇ, ਅੱਛਾ ਲੱਗਦਾ ਜੀ। ਕੋਈ ਸਖਤ ਰੂਲਸ ਨਹੀਂ ਹੈਗੇ, ਜਸਟ ਇੱਕ ਖਾਣ ਪੀਣ ਦੇ ਰੂਲਸ ਹੁੰਦੇ ਨੇ, ਸਾਫ਼ ਸਫਾਈ ਦਾ ਇੱਕ ਸਿਸਟਮ ਹੁੰਦਾ ਆਪਣਾ, ਅਤੇ ਇਹ ਚੀਜ਼ ਹੁੰਦੀ ਹੈਗੀ। ਸਫਾਈ ਕਰਦੇ ਕਰਦੇ ਮੈਂ ਕਿਹਾ ਚਲੋ ਅੱਜ ਮੈਂ ਮਾਈਕ੍ਰੋਵੇਵ 'ਤੇ ਵੀ ਕੱਪੜਾ ਮਾਰਦਾ, ਬਾਹਰ ਮਾਰਨਾ ਬਾਹਰ ਬਾਹਰ ਸੀਗਾ, ਪਰ ਫਿਰ ਰਿਹਾ ਨਹੀਂ ਆਉਂਦਾ ਜਦੋਂ ਹੱਥ ਵਿੱਚ ਕੱਪੜਾ ਹੋਵੇ ਵੀ ਚਲੋ ਅੰਦਰ ਵੀ। ਵੈਸੇ ਮੈਂ ਅੰਦਰੋਂ ਤਾਂ ਟਰੇ ਮੈਂ ਧੋ ਵੀ ਦਿੰਦੀ ਹੁੰਦੀ ਹਾਂ, ਪਰ ਮੈਂ ਕਿਹਾ ਚਲੋ ਹੁਣ ਇੰਨੀ ਗੰਦੀ ਨਹੀਂ, ਇੱਕ ਵਾਰ ਕੱਪੜਾ ਹੀ ਹੋਰ ਮਾਰਦਾ ਨਹੀਂ ਇਹ 'ਤੇ ਕੱਪੜਾ ਮਾਰਤਾ। ਮਾਈਕ੍ਰੋਵੇਵ ਵੈਸੇ ਬਹੁਤ ਜ਼ਿਆਦਾ ਯੂਸ ਨਹੀਂ ਕਰਦੇ, ਸਿਰਫ ਇੱਕ ਚੀਜ਼ਾਂ ਨੂੰ ਰੀਹੀਟ ਕਰਨ ਵਾਸਤੇ ਯੂਸ ਹੁੰਦਾ ਅਤੇ ਨਹੀਂ ਕੁਕਿੰਗ ਤਾਂ ਇਹਦੇ ਵਿੱਚ ਨਹੀਂ ਮੈਂ ਕਰਦੀ। ਉਦੋਂ ਰੀਸੋ ਰੀਸ ਆਪਾਂ ਚੀਜ਼ ਲੈ ਲੈਂਦੇ ਹਾਂ, ਪਰ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਫੰਕਸ਼ਨ ਐਕਚੁਅਲ 'ਚ ਹੈ ਕੀ ਨੇ। ਚਲੋ ਵੈਸੇ ਤਾਂ ਫਾਇਦਾ ਹੀ ਹੈ, ਨੁਕਸਾਨ ਤਾਂ ਇਹਦਾ ਹੋਊ ਨਾ ਹੋਊ ਪਤਾ ਨਹੀਂ, ਕਿ ਚੀਜ਼ ਗਰਮ ਹੋ ਜਾਂਦੀ, ਸੁੱਕੀ ਸਬਜ਼ੀ ਬਹੁਤ ਵਧੀਆ ਗਰਮ ਹੋ ਜਾਂਦੀ, ਕੋਈ ਆਪਾਂ ਇੱਕ ਟਾਈਮ ਕੱਪ ਦੁੱਧ ਦਾ ਗਰਮ ਕਰਨਾ, ਉਹ ਵੀ ਗਰਮ ਹੋ ਜਾਂਦਾ। ਅਤੇ ਹੁਣ ਹੋ ਗਿਆ ਸੀ ਮੇਰਾ ਲੰਚ ਟਾਈਮ। ਲੰਚ ਵਿੱਚ ਮੈਂ ਅੱਜ ਬਣਾਈ ਸੀ, ਸਵੇਰੇ ਦੇ ਬਣਾਈ ਸੀ ਸਬਜ਼ੀ ਆਲੂ ਮਟਰ ਦੀ, ਪਰ ਮੈਂ ਆਪਣਾ ਲੰਚ ਦੁਪਹਿਰੇ ਕਰਦੀ ਹਾਂ, ਸਵੇਰੇ ਤੋਂ ਆਪਣਾ ਦੂਜਾ ਬ੍ਰੇਕਫਾਸਟ ਹੀ ਕਰਦੀ ਹਾਂ। ਨਾਲ ਸੈਲਡ ਵੀ ਲੈ ਲਿਆ ਅੱਜ ਮੈਂ, ਅਤੇ ਫੁਲਕਾ ਮੈਂ ਸਵੇਰੇ ਹੀ ਬਣਾ ਕੇ ਰੱਖ ਦਿੰਦੀ, ਇੱਕ ਫੁਲਕਾ ਮੈਂ ਦੁਪਹਿਰੇ ਕੀ ਬਣਾਵਾਂ। ਅਤੇ ਆਫਟਰ ਲੰਚ ਫਿਰ ਮੈਂ ਕਿਹਾ ਚਲੋ ਕਬਰਡਸ ਮੈਂ ਸਾਫ਼ ਕਰਨੀਆਂ ਸੀ। ਸਾਡੇ ਰੂਮ ਵਾਲੀ ਕਬਰਡਸ ਨਾ ਬਾਹਰੋਂ ਗੰਦੀਆਂ ਹੋਈਆਂ ਪਈਆਂ ਸੀ। ਦਵਿੰਦਰ ਦੀ ਕਬਰਡ ਜ਼ਿਆਦਾ ਗੰਦੀ ਹੁੰਦੀ ਆ, ਪਤਾ ਨਹੀਂ ਕਿਵੇਂ ਹੱਥ ਹੁੱਥ ਜਿਹੇ ਲਾਉਂਦੇ ਨੇ ਨਾ, ਕੋਈ ਤੇਲ ਤੂਲ ਵਾਲੇ ਹੱਥ ਲਗਾ ਦਿੰਦੇ ਨੇ। ਟਾਈਮ ਪਾ ਕੇ ਹੋ ਹੋ ਜਾਂਦੀ ਹੈ ਫਿੰਗਰ ਪ੍ਰਿੰਟਸ, ਬਹੁਤ ਜਲਦੀ ਨਹੀਂ ਹੁੰਦੀ ਬਟ ਟਾਈਮ ਪਾ ਕੇ, ਕਿਉਂਕਿ ਮੈਨੂੰ ਟਾਈਮ ਵੀ ਬਹੁਤ ਹੋ ਗਿਆ ਕਬਰਡਸ ਬਾਹਰੋਂ ਸਾਫ਼ ਕਰੀਆਂ ਨੂੰ। ਅਤੇ ਮੈਂ ਕਿਹਾ ਚਲੋ ਅੱਜ ਇਹਨਾਂ 'ਤੇ ਵੀ ਕੱਪੜਾ ਮਾਰਦਾ। ਸਿਰਫ ਮੈਨੂੰ ਸੱਤ ਤੋਂ ਅੱਠ ਮਿੰਟ ਲੱਗੇ ਕਬਰਡ ਸਾਫ਼ ਕਰਨ 'ਤੇ, ਪਰ ਮੈਨੂੰ ਕੰਮ ਐਡਾ ਵੱਡਾ ਲੱਗ ਰਿਹਾ ਸੀ ਦੇਖਣ ਵਿੱਚ ਵੀ ਪਤਾ ਨਹੀਂ ਕਿੰਨਾ ਕੁ ਵੱਡਾ ਕੰਮ ਆ। ਸੱਤ ਅੱਠ ਮਿੰਟਾਂ ਵਿੱਚ ਮੈਂ ਦੋਨੇ ਕਬਰਡਸ ਅਤੇ ਡਰੋਰ ਸਾਫ਼ ਕਰਤੇ।
ਉਹੀ ਗੱਲ ਆ, ਕਈ ਵਾਰ ਨਾ ਕੰਮ ਆਪਾਂ ਨੂੰ ਵੱਡਾ ਲੱਗਦਾ ਵੀ ਕੰਮ ਵੱਡਾ, ਉਹਦੀ ਆਪਾਂ ਨੂੰ ਟੈਨਸ਼ਨ ਹੋਣ ਲੱਗ ਜਾਂਦੀ ਵੀ ਮੈਂ ਕਿਵੇਂ ਕਰੂੰ, ਪਰ ਜਦ ਆਪਾਂ ਕਰਨ ਲੱਗ ਜਾਂਦੇ ਹਾਂ ਫਿਰ ਆਪਾਂ ਕਹਿੰਦੇ ਬਸ ਇਹ ਤਾਂ ਦੋ ਮਿੰਟ ਦਾ ਕੰਮ ਸੀ, ਮੈਂ ਤਾਂ ਊਈਂ ਕਾਲ ਕਰੀ ਬੈਠੀ ਸੀ। ਅਤੇ ਕਈ ਵਾਰ ਇਹ ਤਾਂ ਹੋ ਜਾਂਦਾ। ਅਤੇ ਲੰਚ ਤੋਂ ਬਾਅਦ ਮੈਂ ਮੈਂ ਰੈਸਟ ਨਹੀਂ ਕਰਦੀ ਹੁੰਦੀ, ਫਿਰ ਮੈਨੂੰ ਰੈਸਟ ਮੈਂ ਸਿਰਫ ਉਦੋਂ ਕਰਦੀ ਹਾਂ ਜਦੋਂ ਕੋਈ ਕੰਮ ਨਹੀਂ ਹੁੰਦਾ। ਜਿਵੇਂ ਨਿੱਕੇ ਨਿੱਕੇ ਜਿਹੇ ਕੰਮ ਹੁੰਦੇ ਨੇ ਘਰਾਂ 'ਚ, ਇਹ ਖਤਮ ਹੁੰਦੇ ਹੀ ਨਹੀਂ ਹੈਗੇ। ਕਰੀ ਚੱਲੋ ਤਾਂ ਥੋੜ੍ਹਾ ਥੋੜ੍ਹਾ ਨਿਕਲ ਵੀ ਆਉਣਗੇ, ਨਹੀਂ ਕਰਨੇ ਤਾਂ ਆਪਾਂ ਆਪੇ ਮੁੱਕੇ ਮੁਕਾਏ ਨੇ, ਫਿਰ ਬੈਠ ਵੀ ਚੱਲੋ। ਫਿਰ ਮੈਨੂੰ ਐਂ ਹੁੰਦਾ ਚਲੋ ਨਿੱਕੇ ਨਿੱਕੇ ਜਿਹੜੇ ਕੰਮ ਹੈਗੇ ਨੇ ਮੈਂ ਕਰੀ ਚੱਲੀਏ। ਫਿਰ ਵਿੱਚ ਜਿਵੇਂ ਪੰਜ ਮਿੰਟ ਦੀ ਬ੍ਰੇਕ ਵੀ ਲੈ ਲੈਂਦੀ ਹਾਂ ਤਾਂ ਕਈ ਵਾਰ, ਇਹ ਨਹੀਂ ਹੈਗਾ ਵੀ ਲਗਾਤਾਰ ਹੀ ਕੰਮ ਕਰੀ ਜਾਂਦੀ ਹਾਂ। ਅਤੇ ਬਾਕੀ ਕਈ ਵਾਰ ਦਸ ਮਿੰਟ ਬਹਿ ਵੀ ਜਾਂਦੀ ਹਾਂ, ਫੋਨ ਦੇਖ ਲਿਆ, ਦਸ ਮਿੰਟ ਕਿਸੇ ਨਾਲ ਗੱਲ ਕਰ ਲਈ, ਇੱਦਾਂ ਚੱਲੀ ਜਾਂਦਾ ਹੁੰਦਾ। ਅਤੇ ਕਬਰਡਸ ਦੋਨੇ ਹੋ ਗਏ ਕਲੀਨ। ਫਿਰ ਬਾਹਰ ਵਾਲੇ ਆ ਡਰੋਰਸ ਨੇ, ਮੈਂ ਕਿਹਾ ਚਲੋ ਇਹ ਵੀ ਮੈਂ ਬਾਹਰੋਂ ਕਲੀਨ ਕਰਦਾ ਕਿਉਂਕਿ ਵਾਈਟ ਮਾਈਕਾ ਲੱਗਿਆ ਹੋਇਆ ਅਤੇ ਇਹਨਾਂ 'ਤੇ ਵੀ ਫਿੰਗਰ ਪ੍ਰਿੰਟਸ ਚਮਕਦੇ ਸੀਗੇ, ਇਹ ਵੀ ਸਾਫ਼ ਕਰ ਦਈਏ। ਉਹੀ ਗੱਲ ਅੱਜ ਘਰ 'ਚ ਨਾ ਹਰ ਇੱਕ ਚੀਜ਼ ਦੇਖਣ 'ਚ ਸਾਫ਼ ਹੋਊਗੀ ਤਾਂ ਲੱਗੂ ਵੀ ਸਾਫ਼ ਐਕਚੁਅਲ ਵਿੱਚ। ਉਹ ਚਲੋ ਸਫਾਈ ਆਪਾਂ ਚਾਹੇ ਕਿੰਨੀ ਕਰ ਲਈਏ, ਮੈਨੂੰ ਲੱਗਦਾ ਉਨੀ ਥੋੜ੍ਹੀ ਹੁੰਦੀ ਹੈ, ਹੈ ਨਾ। ਇੱਕ ਦਿਨ ਸਾਰਾ ਘਰ ਨਹੀਂ ਸਾਫ਼ ਹੁੰਦਾ। ਘਰ ਦਾ ਇੱਕ ਇੱਕ ਹਿੱਸਾ, ਕੁਛ ਇੱਕ ਅੱਧਾ ਕੋਰਨਰ ਕੋਈ ਆਪਾਂ ਰੋਜ਼ ਸਾਫ਼ ਕਰਾਂਗੇ ਤਾਂ ਸਫਾਈ ਬਣੀ ਰਹਿੰਦੀ ਹੈ। ਅਤੇ ਹੁਣ ਸ਼ਾਮ ਦੀ ਚਾਹ ਪੀਣ ਤੋਂ ਬਾਅਦ ਮੈਂ ਬਾਹਰ ਕੁੱਟ ਰਹੀ ਸੀ ਕੱਪੜੇ, ਡਸਟਿੰਗ ਵਾਲੇ ਕੱਪੜੇ ਭਿਉਂਤੇ ਸੀ। ਚਾਹ ਪੀਣ ਤੋਂ ਪਹਿਲਾਂ ਮੈਂ ਭਿਉਂਗੀ ਸੀ ਇਹਨਾਂ ਨੂੰ ਕੋਸੇ ਪਾਣੀ 'ਚ ਸਰਫ ਪਾ ਕੇ, ਅਤੇ ਹੁਣ ਇਹਨੂੰ ਕੁੱਟ ਰਹੀ ਹਾਂ। ਮੇਰਾ ਤਾਂ ਇਹ ਦੇਸੀ ਤਰੀਕਾ ਡਸਟਿੰਗ ਵਾਲੇ ਕੱਪੜੇ ਧੋਣ ਦਾ। ਮਸ਼ੀਨ 'ਚ ਮੈਂ ਡਸਟਿੰਗ ਵਾਲੇ ਕੱਪੜੇ ਪਾਉਂਦੀ ਨਹੀਂ, ਮੈਂ ਥਾਪੀ ਨਾਲ ਹੀ ਕੁੱਟਦੀ ਹੁੰਦੀ ਹਾਂ। ਮੈਨੂੰ ਤਾਂ ਇਹ ਤਰੀਕਾ ਵਧੀਆ ਲੱਗਦਾ। ਮਸ਼ੀਨ 'ਚ ਮੈਂ ਕਿਹਾ ਇੰਨੀ ਗੰਦਗੀ ਮਸ਼ੀਨ 'ਚ ਕਿਉਂ ਫੈਲਾਈਏ, ਹੈ ਨਾ, ਵੀ ਚਲੋ ਇੱਦਾਂ ਹੱਥ ਨਾਲ ਹੀ ਮੈਂ ਥਾਪੀ ਨਾਲ ਕੁੱਟ ਕੇ ਧੋ ਦਿੰਦੀ ਔਰ ਮੈਨੂੰ ਵਧੀਆ ਠੀਕ ਲੱਗਦਾ, ਬੜੀ ਜਲਦੀ ਨਿੱਖਰ ਜਾਂਦੇ ਨੇ ਕਿਉਂਕਿ ਮੈਂ ਗਰਮ ਪਾਣੀ 'ਚ ਪਹਿਲਾਂ ਭਿਉਂ ਕੇ ਰੱਖ ਦਿੰਦੀ ਹਾਂ ਸਰਫ ਪਾ ਕੇ ਇਹਨਾਂ ਨੂੰ। ਔਰ ਕੁਛ ਚੀਜ਼ਾਂ, ਕੁਛ ਕੰਮ ਇਹੋ ਜਿਹੇ ਨੇ, ਮੈਂ ਕ ਨਾ ਕੱਪੜੇ ਧੋਂਦੀ ਮੈਂ ਸੋਚ ਰਹੀ ਸੀ, ਕੁਛ ਚੀਜ਼ਾਂ ਕੁਛ ਕੰਮ ਆਪਣੇ ਇਹੋ ਜਿਹੇ ਨੇ, ਕੁਛ ਤਾਂ ਆਪਣੇ ਆਪਣੀਆਂ ਮੰਮੀਆਂ ਤੱਕ ਸੀਮਿਤ ਰਹਿ ਗਏ ਵੀ ਉਹ ਆਪਾਂ ਨੂੰ ਨਹੀਂ ਆਉਂਦੇ, ਕੁਛ ਆਪਣੇ ਤੱਕ ਸੀਮਿਤ ਰਹਿ ਜਾਣਗੇ, ਉਹ ਆਪਣੇ ਬੱਚਿਆਂ ਨੇ ਨਹੀਂ ਕਰਨੇ। ਜਿਵੇਂ ਮੰਜੇ ਪੀੜ੍ਹੀਆਂ ਮੈਨੂੰ ਨਹੀਂ ਬੁਣਨੇ ਆਉਂਦੇ, ਉਹ ਮੇਰੇ ਮੰਮੀ ਤੱਕ ਹੀ ਸੀਮਿਤ ਰਹਿ ਗਏ, ਮੇਰੇ ਤੱਕ ਨਹੀਂ ਆਏ, ਹੈ ਨਾ। ਹੁਣ ਜਿਵੇਂ ਕੁਛ ਇਹੋ ਜਿਹੇ ਕੰਮ ਨੇ ਜਿਹੜੇ ਮੈਨੂੰ ਆਉਂਦੇ ਲੱਗੇ, ਮੇਰੇ ਬੱਚਿਆਂ ਨੇ ਨਹੀਂ ਕਰਨੇ ਹੈਗੇ, ਉਹ ਸਾਡੇ ਤੱਕ ਹੀ ਸੀਮਿਤ ਰਹਿਣਗੇ। ਇੱਦਾਂ ਹੌਲੀ ਹੌਲੀ ਕਰਕੇ ਜਿਹੜੇ ਪਿਛਲੇ ਕੰਮ ਨੇ, ਕੰਮ ਕਰਨ ਦੇ ਤਰੀਕੇ ਨੂੰ ਖਤਮ ਹੁੰਦੇ ਜਾ ਰਹੇ ਨੇਗੇ। ਹੁਣ ਜਿਵੇਂ ਮੈਂ ਥਾਪੀ ਨਾਲ ਡਸਟਿੰਗ ਵਾਲੇ ਕੱਪੜੇ ਧੋਤੇ ਤਾਂ ਅੱਗੇ ਬੱਚਿਆਂ ਦਾ ਪਤਾ ਹੀ ਨਹੀਂ ਲੱਗਣਾ ਵੀ ਥਾਪੀ ਨਾਲ ਕੱਪੜੇ ਕਿਵੇਂ ਧੋਣੇ ਨੇ। ਇੱਦਾਂ ਖਤਮ ਹੁੰਦੇ ਜਾ ਰਹੇ ਨੇ ਕੰਮ ਪਹਿਲਾਂ ਵਾਲੇ ਬਿਲਕੁਲ ਹੌਲੀ ਹੌਲੀ ਕਰਕੇ। ਹੁਣ ਮੈਨੂੰ ਵੀ ਕਿੰਨੇ ਕੰਮ ਨਹੀਂ ਆਉਂਦੇ, ਮੈਂ ਕਹਾਂ ਮੈਨੂੰ ਨੀਟਿੰਗ ਵੀ ਨਹੀਂ ਆਉਂਦੀ ਹੈਗੀ, ਮੈਨੂੰ ਮੰਜੇ ਪੀੜ੍ਹੀਆਂ ਵਾਲਾ ਕੰਮ ਵੀ ਨਹੀਂ ਆਉਂਦਾ ਹੈਗਾ, ਹੈ ਨਾ। ਇੱਦਾਂ ਅੱਗੇ ਜਨਰੇਸ਼ਨ ਵਾਈਜ਼ ਕੰਮ ਖਤਮ ਹੁੰਦਾ ਜਾਂਦਾ। ਵੈਸੇ ਚਲੋ ਹੁਣ ਲੋੜ ਤਾਂ ਹੈ ਨਹੀਂ ਗੀ, ਪਰ ਇੱਕ ਗੱਲ ਹੈ, ਕਾਫੀ ਕੰਮ ਇਹੋ ਜਿਹੇ ਹੁੰਦੇ ਨੇ ਜਿਹੜੇ ਆਪਾਂ ਨੂੰ ਹਰ ਵਕਤ ਲੋੜ ਰਹਿੰਦੀ, ਲੱਗਦਾ ਵੀ ਇਹ ਕੰਮ ਇਸ ਤਰੀਕੇ ਨਾਲ ਹੀ ਹੋਣਾ ਚਾਹੀਦਾ। ਅਤੇ ਹੁਣ ਮੈਂ ਛਿੱਲ ਰਹੀ ਸੀ ਪਿਆਜ਼ ਬਾਹਰ ਪੈ ਕੇ, ਮੈਂ ਚਲੋ ਪਿਆਜ਼ ਛਿੱਲ ਲੈਂਦੀ ਹਾਂ ਕਿਉਂਕਿ ਖਤਮ ਹੋ ਗਈ ਸੀ, ਮੈਂ ਛਿੱਲ ਕੇ ਰੱਖਦੀ ਹਾਂ, ਫਿਰ ਮੈਨੂੰ ਈਜ਼ੀ ਲੱਗਦਾ ਵੀ ਚਲੋ ਪਿਆਜ਼ ਛਿੱਲੇ ਪਏ ਹੋਣ ਤਾਂ ਮੈਂ ਫਟਾਫਟ ਯੂਜ਼ ਕਰ ਲਾਂ। ਕਈ ਵਾਰੀ ਸਿਰਫ ਅੱਧਾ ਪਿਆਜ਼ ਹੀ ਚਾਹੀਦਾ ਹੁੰਦਾ ਗਾ ਚੀਲੇ ਵਗੈਰਾ 'ਚ ਪਾਉਣ ਨੂੰ, ਫਿਰ ਅੱਧੇ ਪਿਆਜ਼ ਪਿੱਛੇ ਅੱਧਾ ਤੁਸੀਂ ਛਿੱਲੋ ਨਾ, ਤਾਂ ਕਰਕੇ ਮੈਨੂੰ ਈਜ਼ੀ ਲੱਗਦਾ ਵੀ ਜਿੰਨੀ ਕੁ ਲੋੜ ਆ ਤੁਸੀਂ ਓਨਾ ਕੁ ਤੁਸੀਂ ਯੂਜ਼ ਕਰ ਲਓ। ਇੱਦਾਂ ਜ਼ਿਪ ਲੋਕ ਪੈਕੇਟ 'ਚ ਪਾ ਕੇ ਮੈਂ ਫਰਿੱਜ ਵਿੱਚ ਰੱਖ ਦਿੰਦੀ ਹਾਂ, ਤਿੰਨ ਦਿਨ ਲੰਘਣ ਚਾਹੇ ਚਾਰ ਦਿਨ ਲੰਘਣ, ਕਈ ਵਾਰ ਪੰਜ ਦਿਨ ਵੀ ਚੱਲ ਜਾਂਦੇ ਨੇ, ਡਿਪੈਂਡ ਕਰਦਾ ਆਪਾਂ ਕਿੰਨੇ ਕੁ ਯੂਜ਼ ਕਰਦੇ ਹਾਂ।
ਅਤੇ ਹੁਣ ਅੰਦਰ ਆ ਕੇ ਮੈਂ ਬਣਾਉਣਾ ਸੀ ਸ਼ਾਹੀ ਪਨੀਰ। ਸ਼ਾਹੀ ਪਨੀਰ ਦਾ ਮਸਾਲਾ ਥੋੜ੍ਹਾ ਜਿਹਾ ਪਾਇਆ ਮੈਂ ਰਿਫਾਈਨਡ ਆਇਲ, ਬਹੁਤ ਥੋੜ੍ਹਾ ਰਿਫਾਈਨਡ ਆਇਲ ਪਾਇਆ। ਅੱਜ ਰਿਫਾਈਨਡ ਆਇਲ ਯੂਜ਼ ਕਰ ਰਹੀ ਹਾਂ, ਨਹੀਂ ਮਤਲਬ ਦੇਸੀ ਘਿਓ ਯੂਜ਼ ਕਰਦੇ ਹੁੰਦੇ ਹਾਂ। ਅਤੇ ਇਹਦੇ ਵਿੱਚ ਮੈਂ ਪਾ ਲਏ ਖੜ੍ਹੇ ਮਸਾਲੇ, ਦਾਲਚੀਨੀ, ਲੌਂਗ, ਇਲਾਇਚੀ, ਦੋ ਚਾਰ ਕਾਲੀਆਂ ਮਿਰਚਾਂ, ਅਤੇ ਵਿੱਚ ਪਾਤੇ ਪਿਆਜ਼। ਲਸਣ ਮੇਰੇ ਕੋਲ ਛਿੱਲੀ ਹੋਈ ਹੈ ਨਹੀਂ ਸੀ ਅੱਜ, ਮੈਂ ਲਸਣ ਉਹਦਾ ਅਦਰਕ ਦਾ ਪੇਸਟ ਪਿਆ ਉਹ ਪਾਉਂਗੀ। ਇਕੱਲਾ ਪਿਆਜ਼ ਪਾਇਆ, ਖੜ੍ਹੇ ਮਸਾਲੇ ਪਾ ਕੇ ਉਸ ਤੋਂ ਬਾਅਦ ਪਾ ਲਿਆ ਪਿਆਜ਼। ਕਰਾਂਗੇ ਫਰਾਈ ਇਹਨਾਂ ਨੂੰ ਅਤੇ ਇਹਦੇ ਵਿੱਚ ਐਡ ਕਰ ਦਾਂਗੇ ਕੁਛ ਕਾਜੂ ਥੋੜ੍ਹੇ ਜਿਹੇ। ਕਾਜੂ ਨਾਲ ਫਿਰ ਜਿਵੇਂ ਸ਼ਾਹੀ ਪਨੀਰ ਹੋ ਗਿਆ, ਕੜਾਹੀ ਪਨੀਰ ਹੋ ਗਿਆ, ਮਲਾਈ ਕੋਫਤਾ ਹੋ ਗਿਆ, ਬੜਾ ਕਰੀਮੀ ਜਿਹਾ ਟੈਕਸਚਰ ਆ ਜਾਂਦਾ ਇਹਨਾਂ ਸਬਜ਼ੀਆਂ ਦਾ, ਬੜੀ ਰਿਚ ਜਿਹੀ ਸਬਜ਼ੀ ਬਣਦੀ ਹੈ। ਅਤੇ ਇਹਨਾਂ ਨੂੰ ਅੱਛੀ ਤਰ੍ਹਾਂ ਭੁੰਨ ਲਾਂਗੇ ਅਤੇ ਉਸ ਤੋਂ ਬਾਅਦ ਟਮਾਟਰ ਵਗੈਰਾ ਪਾ ਕੇ ਫਰਾਈ ਕਰਕੇ ਫਿਰ ਰੱਖ ਦੂੰਗੀ। ਫਿਰ ਕੱਲ੍ਹ ਨੂੰ ਮੋਰਨਿੰਗ ਵਿੱਚ ਬਣਾਉਣਾ ਮੈਂ ਸ਼ਾਹੀ ਪਨੀਰ, ਪਰ ਮਸਾਲਾ ਮੈਂ ਹੁਣ ਤਿਆਰ ਕਰਕੇ ਰੱਖ ਦੂੰਗੀ ਤਾਂ ਕਿ ਮੇਰਾ ਕੰਮ ਈਜ਼ੀ ਹੋ ਜਾਵੇ, ਹੈ ਨਾ। ਨਹੀਂ ਡਬਲ ਮਸਾਲਾ ਫਰਾਈ ਕਰਨਾ ਪੈਂਦਾ ਸਵੇਰੇ, ਫਿਰ ਟਾਈਮ ਬਹੁਤ ਲੱਗੂਗਾ, ਤਾਂ ਕਿ ਮੇਰਾ ਸਵੇਰੇ ਟਾਈਮ ਮੈਨੂੰ ਘੱਟ ਲੱਗੇ, ਜਲਦੀ ਸਬਜ਼ੀ ਬਣ ਜੇ। ਇਸ ਕਰਕੇ ਮਸਾਲਾ ਭੁੰਨ ਕੇ ਮਿਕਸੀ ਵਿੱਚ ਗ੍ਰਾਇੰਡ ਕਰਕੇ ਮੈਂ ਹੁਣ ਰੱਖ ਦੂੰਗੀ, ਫਿਰ ਸਵੇਰੇ ਸਬਜ਼ੀ ਫਟਾਫਟ ਬਣ ਜੂਗੀ। ਅਤੇ ਹੁਣ ਮੈਂ ਕਰ ਰਹੀ ਸੀ ਬ੍ਰੈਡ ਟੋਸਟਰ ਨੂੰ ਕਲੀਨ। ਅੱਜ ਦੁਪਹਿਰੇ ਸੈਂਡਵਿਚ ਬਣੇ ਸੀਗੇ, ਪਰ ਬ੍ਰੈਡ ਟੋਸਟਰ ਮੈਂ ਕਲੀਨ ਨਹੀਂ ਕੀਤਾ ਸੀਗਾ। ਫਿਰ ਮੈਂ ਕਿਹਾ ਚਲੋ ਅੰਦਰ ਮੈਂ ਰੱਖਿਆ ਨਹੀਂ ਸੀ, ਜਦੋਂ ਰੱਖੂੰਗੀ ਮੈਂ ਕਿਹਾ ਕਲੀਨ ਕਰਕੇ ਹੀ ਰੱਖੂੰਗੀ। ਫਿਰ ਮੈਂ ਹੁਣ ਥੋੜ੍ਹਾ ਜਿਹਾ ਮੈਂ ਗਰਮ ਕੀਤਾ ਪਹਿਲਾਂ, ਗਰਮ ਕਰਕੇ ਫਿਰ ਮੈਂ ਇਹਦਾ ਜਿਹੜਾ ਮੈਂ ਓਇਲ ਇਹਦੇ ਵਿੱਚ ਲੱਗਿਆ ਹੋਇਆ ਘਿਓ, ਦੇਸੀ ਘਿਓ ਯੂਜ਼ ਕੀਤਾ ਸੀ ਨਾ, ਉਹ ਮੈਲਟ ਹੋ ਗਿਆ ਅਤੇ ਉਹਨੂੰ ਸਾਰਾ ਮੈਂ ਇੱਕ ਨੈਪਕਿਨ ਨਾਲ ਸਾਫ਼ ਕਰ ਦੂੰਗੀ। ਅੰਦਰੋਂ ਸਾਫ਼ ਕਰਕੇ ਜੋ ਠੰਡਾ ਹੋ ਗਿਆ ਫਿਰ ਮੈਂ ਬਾਹਰੋਂ ਵੀ ਇਹਨੂੰ ਕਲੀਨ ਕਰੂੰਗੀ। ਅਤੇ ਟੋਸਟਰ ਠੰਡਾ ਹੋਣ ਤੋਂ ਬਾਅਦ ਫਿਰ ਮੈਂ ਬਾਹਰੋਂ ਵੀ ਕਲੀਨਰ ਨਾਲ ਕਲੀਨ ਕੀਤਾ, ਕਿਉਂਕਿ ਡੇਲੀ ਯੂਸ ਨਹੀਂ ਹੁੰਦਾ, ਕਦੇ ਕਦੇ ਹੁੰਦਾ। ਫਿਰ ਜਿਸ ਦਿਨ ਕੱਢਦੀ ਹਾਂ ਫਿਰ ਮੈਂ ਅੱਛੀ ਤਰ੍ਹਾਂ ਇਹਨੂੰ ਅੱਛੀ ਤਰ੍ਹਾਂ ਕਲੀਨ ਕਰਕੇ ਅੰਦਰੋਂ ਵੀ ਬਾਹਰੋਂ ਵੀ ਕੱਪੜੇ ਨਾਲ ਵਾਈਪ ਕਰਕੇ ਰੱਖ ਦਿੰਦੀ ਹੁੰਦੀ ਹਾਂ। ਫਿਰ ਚੀਜ਼ਾਂ ਆਪਣੀਆਂ ਉਵੇਂ ਜਿਵੇਂ ਸਾਫ਼ ਬਣੀਆਂ ਰਹਿੰਦੀਆਂ ਨੇ। ਇਹ ਡਿਪੈਂਡ ਕਰਦਾ ਕਿ ਆਪਾਂ ਚੀਜ਼ਾਂ ਨੂੰ ਕਿਵੇਂ ਯੂਜ਼ ਕਰਦੇ ਹਾਂ, ਕਿਵੇਂ ਰੱਖਦੇ ਹਾਂ, ਹੈ ਨਾ। ਵੀ ਆਪਾਂ ਕਈ ਵਾਰ ਇਹ ਹੁੰਦਾ ਆਪਾਂ ਕਹਿੰਦੇ ਇੰਨੀ ਪੁਰਾਣੀ ਚੀਜ਼ ਹੈ, ਹੈ ਨਾ। ਕਈ ਵਾਰ ਤਾਂ ਉਹ ਚੀਜ਼ ਬੜੀ ਵਧੀਆ ਪਈ ਹੁੰਦੀ, ਲੱਗਦਾ ਨਹੀਂ ਵੀ ਇੰਨੀ ਪੁਰਾਣੀ ਇਹ ਚੀਜ਼ ਹੈ। ਕਈ ਵਾਰ ਆਪਣੀ ਆਦਤ ਨਹੀਂ ਹੁੰਦੀ ਸਾਫ਼ ਸਫਾਈ ਕਰਨ ਦੀ, ਉਹ ਚੀਜ਼ ਚਾਹੇ ਤੁਸੀਂ ਸਾਲ ਬਾਅਦ ਵੀ ਤੁਸੀਂ ਦੇਖ ਲਓ ਉਹਦੀ ਹਾਲਤ ਇੰਨੀ ਬੁਰੀ ਹੋਈ ਹੁੰਦੀ ਆ। ਪਰ ਮੈਨੂੰ ਨਾ ਇਹ ਸ਼ੁਰੂ ਤੋਂ ਹੀ ਮੈਨੂੰ ਸ਼ੌਂਕ ਹੈ ਵੀ ਚੀਜ਼ਾਂ ਨੂੰ ਹਮੇਸ਼ਾ ਸਾਫ਼ ਰੱਖਣਾ, ਨਵੀਆਂ ਬਣਾ ਬਣਾ ਰੱਖਣਾ। ਅਤੇ ਹੁਣ ਜਿੱਥੇ ਇਹਦੀ ਜਗ੍ਹਾ ਇਹਨੂੰ ਵਾਪਸ ਉੱਥੇ ਟਿਕਾ ਦਾਂਗੇ। ਇਹ ਜਿਹੜਾ ਮੈਂ ਇੱਥੇ ਸਟੈਂਡ ਯੂਜ਼ ਕੀਤਾ ਹੋਇਆ ਨਾ ਆਰਗੇਨਾਈਜ਼ਰ, ਬਹੁਤ ਵਧੀਆ। ਨੀਚੇ ਮੈਂ ਟੋਸਟਰ ਰੱਖ ਦਿੰਦੀ ਹਾਂ, ਉੱਪਰ ਮੈਂ ਨੈਪਕਿਨ ਦੇ ਪੈਕੇਟ ਰੱਖ ਦਿੰਦੀ ਹਾਂ ਅਤੇ ਐਗ ਬੋਇਲਰ ਰੱਖ ਦਿੰਦੀ, ਇੱਕ ਸਾਈਡ 'ਤੇ ਮੇਰਾ ਸਮੂਦੀ ਵਾਲਾ ਬਲੈਂਡਰ ਆ ਜਾਂਦਾ, ਜਾਰ ਆ ਜਾਂਦਾ। ਅਤੇ ਹੁਣ ਆਪਾਂ ਆਹ ਵਾਲਾ ਖਾਨਾ ਕਰਦੇ ਹਾਂ ਔਰਗਨਾਈਜ਼। ਕੱਲ੍ਹ ਮੈਂ ਔਰਗਨਾਈਜ਼ਰ ਮੰਗਾਏ ਸੀਗੇ। ਹੁਣ ਜਿਵੇਂ ਮੇਰਾ ਕੁੱਕਰ ਪਏ ਨੇ ਤਿੰਨ ਲੀਟਰ ਵਾਲਾ ਅਤੇ ਦੋ ਲੀਟਰ ਵਾਲਾ, ਦੋਨੇ ਕੁੱਕਰਸ ਡੇਲੀ ਰੂਟੀਨ 'ਚ ਯੂਜ਼ ਹੁੰਦੇ ਰਹਿੰਦੇ ਨੇ, ਕਦੇ ਛੋਟਾ ਹੋਵੇ ਕਦੇ ਵੱਡਾ ਹੋਵੇ, ਕਈ ਵਾਰ ਦੋਨੇ ਯੂਜ਼ ਹੋ ਜਾਂਦੇ ਹਨ ਕੁਕਿੰਗ ਕਰਦੇ ਟਾਈਮ। 'ਤੇ ਮੈਨੂੰ ਬੜੀ ਪ੍ਰੋਬਲਮ ਆਉਂਦੀ ਸੀ ਇੱਥੇ ਕੁੱਕਰ ਚੱਕਣ ਵਿੱਚ। ਪਿੱਛੇ ਪਿਆ ਪੰਜ ਲੀਟਰ ਵਾਲਾ, ਉਹ ਤਾਂ ਬਹੁਤ ਘੱਟ ਕਦੇ ਯੂਜ਼ ਹੁੰਦਾ। ਅਤੇ ਇੱਧਰ ਇਹ ਕੜਾਹੀ ਪਈ ਨੋਨ ਸਟਿਕ, ਇਹ ਵੀ ਮੇਰੀ ਕਾਫੀ ਯੂਜ਼ ਹੁੰਦੀ ਹੈ, ਡੇਲੀ ਵਾਂਗੂ ਯੂਜ਼ ਹੁੰਦੀ ਹੈ ਨਾ। ਮੈਨੂੰ ਇੱਥੋਂ ਭਾਂਡੇ 'ਚ ਭਾਂਡੇ ਚੱਕਣ ਦੀ ਬੜੀ ਪ੍ਰੋਬਲਮ ਆਉਂਦੀ ਸੀ। ਮੈਂ ਸੋਚ ਰਹੀ ਸੀ ਕੋਈ ਔਰਗਨਾਈਜ਼ਰ ਹੋਵੇ, ਜਿਵੇਂ ਆਹ ਪਤੀਲੇ ਨੇ, ਇਹ ਵੀ ਡੇਲੀ ਵਾਂਗੂ ਯੂਜ਼ ਹੁੰਦੇ ਨੇ, ਛੇ ਪਤੀਲੇ ਨੇ, ਤਿੰਨ ਵੱਡੇ ਤਿੰਨ ਛੋਟੇ ਨੇ, ਇਹ ਵੀ ਇਕੱਠੇ ਕਰੇ ਪਏ ਸੀ, ਕਈ ਵਾਰ ਵਿੱਚੋਂ ਕੱਢਣਾ ਹੋਵੇ ਬੜਾ ਮੁਸ਼ਕਿਲ ਹੁੰਦੀ ਸੀਗੀ। ਤਾਂ ਕਰਕੇ ਮੈਂ ਕੱਲ੍ਹ ਵਾਲੇ ਔਰਗਨਾਈਜ਼ਰ ਮੰਗਵਾਏ ਸੀ। ਅਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਔਰਗਨਾਈਜ਼ ਵੀ ਮੈਂ ਕਿਵੇਂ ਕਰਦੀ ਹਾਂ ਨਾ, ਤਾਂ ਕਿ ਮੈਨੂੰ ਭਾਂਡੇ ਚੱਕਣੇ ਈਜ਼ੀ ਹੋ ਜਾਣ, ਘੱਟ ਜਗ੍ਹਾ ਵਿੱਚ ਕਾਫੀ ਸਮਾਨ ਆ ਜਾਏ।
ਆਹ ਵਾਲਾ ਆਰਗੇਨਾਈਜ਼ਰ ਮੈਂ ਮੰਗਾਇਆ ਸੀ ਪਹਿਲੇ, ਇਹਦੇ ਨਾਲ ਦੀ ਮੰਗਾਈ। ਦੇਖੋ ਇੱਥੇ ਵੀ ਕਿੰਨਾ ਵਧੀਆ ਆਰਗੇਨਾਈਜ਼ਰ ਆਰਗੇਨਾਈਜ਼ ਹੋ ਗਿਆ ਸਮਾਨ ਸਾਰਾ। ਇਹ ਰੈਕ ਦੇ ਨੀਚੇ ਵੀ ਕਾਫੀ ਜਗ੍ਹਾ ਆਪਾਂ ਸਮਾਨ ਰੱਖ ਸਕਦੇ ਹਾਂ ਅਤੇ ਉੱਪਰ ਵੀ ਰੱਖ ਸਕਦੇ ਹਾਂ। ਕਾਫੀ ਸਪੇਸ ਵੀ ਆਪਣੀ ਸੇਵ ਹੋ ਜਾਂਦੀ ਆ ਅਤੇ ਸਮਾਨ ਵੀ ਕਾਫੀ ਆ ਜਾਂਦਾ। ਇਸ ਤਰ੍ਹਾਂ ਆਪਾਂ ਉਸ ਖਾਨੇ ਦੀ ਵੀ ਸੈਟਿੰਗ ਵੀ ਇੱਦਾਂ ਹੀ ਕਰਾਂਗੇ। ਮੈਨੂੰ ਅੱਛਾ ਲੱਗਿਆ ਆਈਡੀਆ, ਕਾਫੀ ਟਾਈਮ ਤੋਂ ਮੈਂ ਯੂਜ਼ ਕਰ ਰਹੀ ਹਾਂ ਤਾਂ ਮੈਨੂੰ ਵਧੀਆ ਲੱਗਿਆ। ਮੈਂ ਸੋਚਿਆ ਚਲੋ ਇਸ ਤਰ੍ਹਾਂ ਦੀ ਮੰਗਵਾ ਲੈਂਦੀ ਹਾਂ। ਵੈਸੇ ਤਾਂ ਪੈਨ ਐਂਡ ਪੋਟ ਆਰਗੇਨਾਈਜ਼ਰ we Amazon 'ਤੇ ਮੈਂ ਸਰਚ ਕੀਤਾ ਸੀ, ਪਰ ਉਹਦਾ ਸਾਈਜ਼ ਕਾਫੀ ਵੱਡਾ ਸੀਗਾ। ਉਹ ਸਾਡੇ ਖਾਨੇ ਵਿੱਚ ਸ਼ੈਲਫ ਪਈ ਹੋਈ ਹੈ, ਉਹਦੇ ਵਿੱਚ ਉਹ ਸਾਈਜ਼ ਨਹੀਂ ਪਰਫੈਕਟਲੀ ਆਉਂਦਾ ਸੀ। ਇਸ ਕਰਕੇ ਮੈਂ ਆਹ ਵਾਲੇ ਦੋ ਰੈਕ ਮੰਗਵਾ ਲਏ। ਜੇ ਸ਼ੈਲਫ ਨਾ ਹੁੰਦੀ ਫਿਰ ਉਹ ਵੱਡਾ ਵਾਲਾ ਪੋਟ ਆਰਗੇਨਾਈਜ਼ਰ ਠੀਕ ਰਹਿੰਦਾ ਮੇਰੇ ਲਈ, ਪਰ ਸ਼ੈਲਫ ਪੈਣ ਕਰਕੇ ਨਾ ਫਿਰ ਉਹਦਾ ਸਾਈਜ਼ ਇੱਥੇ ਠੀਕ ਨਹੀਂ ਆ ਰਿਹਾ ਸੀ। ਤਾਂ ਕਰਕੇ ਮੈਂ ਇਹ ਵਾਲੇ ਦੋ ਰੈਕ ਮੰਗਵਾ ਲਏ ਅਤੇ ਇਹਨਾਂ ਨੂੰ ਮੈਂ ਇਸ ਤਰ੍ਹਾਂ ਰੱਖ ਲਿਆ। ਅਤੇ ਹੁਣ ਇਹਦੇ ਉੱਪਰ ਰੱਖਦੇ ਹਾਂ ਸਮਾਨ। ਛੋਟਾ ਵਾਲਾ ਕੁੱਕਰ ਮੈਂ ਨੀਚੇ ਰੱਖ ਦੂੰਗੀ। ਖਾਨੇ ਦੀ ਨਾ ਇਸ ਕੈਬਨਿਟ ਦੀ ਲੁੱਕ ਹੀ ਬਦਲ ਗਈ ਸਮਾਨ ਰੱਖਣ ਤੋਂ ਬਾਅਦ। ਅਤੇ ਜਿਹੜੀ ਸਪੇਸ ਬਚੀ, ਸਪੇਸ ਮੈਂ ਤਾਂ ਹੈਰਾਨ ਰਹੀ ਵੀ ਇੰਨੀ ਸਪੇਸ ਖਾਲੀ ਨਿਕਲ ਆਈ, ਚਾਹੇ ਤੁਸੀਂ ਕਿੰਨਾ ਹੀ ਸਮਾਨ ਹੋਰ ਰੱਖ ਲਓ ਇਹਦੇ ਵਿੱਚ। ਅਤੇ ਉੱਪਰ ਰੱਖਤਾ ਮੈਂ ਪੰਜ ਲੀਟਰ ਵਾਲਾ ਕੁੱਕਰ। ਇਹ ਚੱਕਣੇ ਵੀ ਈਜ਼ੀ ਨੇ ਅਤੇ ਰੱਖਣੇ ਵੀ ਈਜ਼ੀ ਨੇ, ਹੈ ਨਾ। ਆਪਾਂ ਕੁਛ ਨਹੀਂ ਕਰਨਾ ਹੈਗਾ, ਬਸ ਚੱਕੋ ਅਤੇ ਯੂਜ਼ ਕਰਕੇ ਵਾਪਸ ਰੱਖ ਦਿਓ। ਅਤੇ ਛੋਟੇ ਤਿੰਨ ਪਤੀਲੇ ਮੈਂ ਅਲੱਗ ਕੱਢ ਲਏ, ਇਹਨਾਂ ਨੂੰ ਮੈਂ ਇੱਥੇ ਰੱਖਤਾ। ਇਹਦੇ ਵਿੱਚ ਅਸੀਂ ਮੱਖਣ ਵਗੈਰਾ ਕੱਢ ਦੇਣਾ, ਉਹਨਾਂ ਗਰਮ ਕਰ ਲੈਣੇ, ਇੱਥੇ ਰੱਖਤਾ। ਅਤੇ ਕੜਾਹੀ ਵਾਲੀ ਕੜਾਹੀ ਸੀ ਜਿਹੜੀ ਨੋਨ ਸਟਿਕ, ਮੈਂ ਇਹਦੇ ਨੀਚੇ ਰੱਖਤੀ। ਅਤੇ ਦੇਖੋ ਬਿਲਕੁਲ ਕੈਬਨਿਟ ਦੀ ਲੁੱਕ ਹੀ ਬਦਲ ਗਈ ਅਤੇ ਸਮਾਨ ਵੀ ਕਿੰਨਾ ਆ ਗਿਆ ਅਤੇ ਅੱਗੇ ਸਪੇਸ ਵੀ ਕਿੰਨੀ ਬਚ ਗਈ। ਹਜੇ ਤਾਂ ਮੇਰੇ ਕੋਲ ਆਹ ਸਪੇਸ 'ਚ ਰੱਖਣ ਨੂੰ ਕੁਛ ਹੈ ਨਹੀਂ, ਇਨ ਫਿਊਚਰ 'ਚ ਕੁਛ ਰੱਖਣਾ ਹੋਇਆ ਤਾਂ ਮੈਂ ਰੱਖ ਸਕੂੰਗੀ। ਸਪੇਸ ਵੀ ਕਿੰਨੀ ਖਾਲੀ ਬਚ ਗਈ ਅਤੇ ਸਮਾਨ ਵੀ ਕਿੰਨਾ ਵਧੀਆ ਔਰਗਨਾਈਜ਼ ਹੋ ਗਿਆ। ਮੈਨੂੰ ਬਹੁਤ ਵਧੀਆ ਲੱਗਿਆ ਵੀ ਠੀਕ ਹੈ, ਮੇਰੀ ਸ਼ੋਪਿੰਗ ਕਰੀ ਵਿਅਰਥ ਨਹੀਂ ਗਈ, ਅੱਛੀ organization ਹੋਈ ਹੈ। ਅਤੇ ਨਿਚਲੇ ਖਾਨੇ ਵਿੱਚ ਦੇਖੋ ਆਹ ਤਿੰਨ ਪਤੀਲੇ ਵੀ ਵੱਡੇ ਮੈਂ ਅਲੱਗ ਰੱਖਦੇ, ਜੇ ਵੱਡੇ ਚੱਕਣੇ ਹੋਣਗੇ ਤਾਂ ਇੱਥੋਂ ਚਲੋ ਚੱਕ ਸਕਦੇ ਹਾਂ। ਅਤੇ ਨਿਚਲਾ ਖਾਨਾ ਮੇਰਾ ਆਲਮੋਸਟ ਖਾਲੀ ਵਾਂਗੂ ਪਿਆ। ਪਿੱਛੇ ਪਲੇਟਸ ਵਾਲੇ ਰੈਕ ਪਏ ਨੇ, ਕਈ ਵਾਰ ਕੋਈ ਕੱਚ ਦੀਆਂ ਪਲੇਟਾਂ ਧੋਣੀ ਹੁੰਦੀ ਤਾਂ ਨਾਲ ਦੀ ਨਾਲ ਤੁਸੀਂ ਇਹਦੇ ਵਿੱਚ ਖੜ੍ਹੀਆਂ ਕਰ ਦਿਓ, ਸੁੱਕ ਜਾਂਦੀਆਂ ਨੇ ਫਿਰ। ਸਪੇਸ ਮੇਰੇ ਕੋਲ ਕਾਫੀ ਬਚ ਗਈ ਆ ਵਾਲੇ ਖਾਨੇ ਵਿੱਚ। ਬਸ ਇੱਕ ਕੱਪ ਵਾਲਾ ਸਟੈਂਡ ਪਿਆ ਪਿੱਛੇ, ਪੰਜ ਲੀਟਰ ਵਾਲਾ ਕੁੱਕਰ ਪਿਆ ਜੋ ਬਹੁਤ ਘੱਟ ਕਦੇ ਯੂਜ਼ ਹੁੰਦਾ, ਮਿਕਸੀ ਰੱਖੀ ਹੋਈ ਹੈ। ਇਸ ਤਰ੍ਹਾਂ ਕੁਛ ਸਮਾਨ ਹੈ, ਬਹੁਤ ਯੂਜ਼ਲੈਸ ਜਿਹਾ ਸਮਾਨ ਮੈਂ ਰੱਖਦੀ ਨਹੀਂ ਹੈਗੀ ਵੀ ਜਿਹੜਾ ਕੰਮ ਹੀ ਨਾ ਆਵੇ ਕਦੇ ਵੀ। ਸੋ organization ਹੋ ਗਈ ਬਹੁਤ ਵਧੀਆ ਅਤੇ ਆਪਣੀ ਸਪੇਸ ਵੀ ਕਾਫੀ ਬਚ ਗਈ। ਅਤੇ ਹੁਣ ਡਿਨਰ ਵਿੱਚ ਮੈਂ ਆਪਣੇ ਲਈ ਬਣਾਇਆ ਸੀ ਬੇਸਣ ਅਤੇ ਓਟਸ ਚੀਲਾ। ਵਿੱਚ ਗਰੀਨ ਤੁਹਾਨੂੰ ਤਾਂ ਲੱਗ ਰਿਹਾ ਗਰੀਨ, ਮੈਂ ਧਨੀਆ ਪਾ ਲਿਆ ਵਿੱਚ, ਕਾਫੀ ਧਨੀਆ ਪਾਇਆ ਸੀ ਗਰੀਨ। ਦੇ ਨਾਲ ਮੈਂ ਲੈ ਰਹੀ ਥੋੜ੍ਹੀ ਦਹੀਂ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਨੂੰ ਲਾਈਕ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।